ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬੀ ਵਾਰਤਕ ਬਾਰੇ। ਅਰਥ: ਵਾਰਤਕ ਸੰਸਕ੍ਰਿਤ ਭਾਸ਼ਾ ਦੇ ਵ੍ਰਿ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਟੀਕਾ। ਸੰਸਕ੍ਰਿਤ ਵਿੱਚ ਕਿਸੇ ਸੂਤਰ ਰਚਨਾ ਦੀ ਵਿਆਖਿਆ ਕਰਨ ਵਾਲੇ ਗ੍ਰੰਥ ਨੂੰ ਵਾਰਤਕ ਕਿਹਾ ਜਾਂਦਾ ਹੈ। ਵਾਰਤਕ ਦੇ ਨਾਮ: ਪੰਜਾਬੀ ਵਿੱਚ ਵਾਰਤਕ, ਹਿੰਦੀ ਵਿੱਚ ਗਦ, ਉਰਦੂ ਵਿੱਚ ਨਸਰ, ਅੰਗਰੇਜ਼ੀ ਵਿੱਚ ਪ੍ਰੋਜ਼। ਨਸਰ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਬਿਖੇਰਨਾ। ਇਹ ਕਵਿਤਾ ਦੇ ਰੂਪ ਵਿੱਚ ਨਹੀਂ ਹੁੰਦੀ ਹੈ। ਗੁਣ: ਸਰਲਤਾ, ਸਪਸ਼ਟਤਾ, ਸੁਨਿਸ਼ਚਿਤਤਾ। ਪ੍ਰਕਾਰ: ਬਿਆਨੀਆ, ਵਿਆਖਿਆਤਮਕ, ਭਾਵਾਤਮਕ। ਪੰਜਾਬੀ ਵਾਰਤਕ ਦਾ ਜਨਮ। ਪੰਜਾਬੀ ਵਾਰਤਕ ਦੇ ਜਨਮ ਬਾਰੇ ਪ੍ਰੋਫੈਸਰ ਪੂਰਨ ਸਿੰਘ ਨੇ ਬੜੇ ਅਰਥਪੂਰਨ ਵਿਚਾਰ ਦਿੱਤੇ ਹਨ। ਪੰਜਾਬੀ ਦਾ ਸਾਹਿਤ ਗੁਰੂ ਨਾਨਕ ਦੇਵ ਜੀ ਦੇ ਮੰਦਰਾਂ ਦੇ ਆਲੇ-ਦੁਆਲੇ ਬ੍ਰਿਛਾਂ ਦੀਆਂ ਛਾਵਾਂ ਵਿੱਚ ਪਲਿਆ। ਨਸਰ ਭਾਵ ਵਾਰਤਕ ਉਹਨਾਂ ਲੋਕਾਂ ਨੇ ਪਹਿਲੀ ਵਾਰ ਲਿਖੀ, ਜਿਨ੍ਹਾਂ ਦੇ ਹੋਂਠ ਗੁਰੂ ਸਾਹਿਬ ਦੇ ਪਿਆਰ ਅੰਮ੍ਰਿਤ ਨਾਲ ਸਿੰਚੇ ਗੁਲਾਬਾਂ ਦੀਆਂ ਪੱਤੀਆਂ ਵਾਂਗ ਸਿਫਤ ਸਮੀਰ ਨਾਲ ਹਿੱਲਦੇ ਸਨ। ਇੱਥੇ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਸਾਖੀ ਅਤੇ ਜਨਮ ਸਾਖੀ ਸਾਹਿਤ ਵੱਲ ਸੰਕੇਤ ਕੀਤਾ ਹੈ। ਮੱਧਕਾਲ ਦੌਰਾਨ ਪੰਜਾਬੀ ਵਾਰਤਕ ਦਾ ਜਨਮ ਸਾਖੀ ਸਾਹਿਤ ਦੇ ਉਦਭਵ ਨਾਲ ਹੋਇਆ। ਸੋ ਮੁੱਢਲੀ ਪੰਜਾਬੀ ਵਾਰਤਕ ਦਾ ਰਚਨਾ ਕਾਲ 16ਵੀਂ ਸਦੀ ਦਾ ਅੰਤਲਾ ਹਿੱਸਾ ਮੰਨਿਆ ਜਾ ਸਕਦਾ ਹੈ। ਪੰਜਾਬੀ ਵਾਰਤਕ ਦੀ ਇਤਿਹਾਸਿਕ ਕਾਲ ਵੰਡ। ਇਸ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ। ਮੁੱਢਲੀ ਜਾਂ ਮੱਧਕਾਲੀ ਪੰਜਾਬੀ ਵਾਰਤਕ 16ਵੀਂ ਸਦੀ ਤੋਂ 1850 ਤੱਕ, ਆਧੁਨਿਕ ਸੰਕ੍ਰਾਂਤੀ ਕਾਲ ਦੀ ਵਾਰਤਕ 1850 ਈਸਵੀ ਤੋਂ 1900 ਈਸਵੀ ਤੱਕ, ਆਧੁਨਿਕ ਪੰਜਾਬੀ ਵਾਰਤਕ 1900 ਈਸਵੀ ਤੋਂ ਅੱਜ ਤੱਕ। ਮੁੱਢਲੀ ਜਾਂ ਮੱਧਕਾਲੀ ਪੰਜਾਬੀ ਵਾਰਤਕ। ਇਸ ਵਾਰਤਕ ਦਾ ਚਰਿੱਤਰ ਧਾਰਮਿਕ ਰੁਝਾਨ ਵਾਲਾ ਹੈ, ਜਿਸ ਦੇ ਆਰ-ਪਾਰ ਨਾਇਕ ਗੁਰੂ ਨਾਨਕ ਦੀ ਦਿਵ്ਯਤਾ ਮੂਲ ਰਚਨਾਤਮਕ ਸੂਤਰ ਬਣਦੀ ਹੈ। ਇਸ ਕਾਲ ਦੇ ਜਿਨ੍ਹਾਂ ਪ੍ਰਮੁੱਖ ਵਾਰਤਕ ਰੂਪਕਾਰਾਂ ਵਿੱਚ ਰਚਨਾ ਮਿਲਦੀ ਹੈ, ਉਹ ਹਨ: ਜਨਮ ਸਾਖੀ। ਜਨਮ ਸਾਖੀ ਤੋਂ ਮਤਲਬ ਹੈ ਕਿਸੇ ਦੇ ਜਨਮ ਨਾਲ ਸੰਬੰਧਿਤ ਅੱਖੀਂ ਦੇਖੀਆਂ ਕਹਾਣੀਆਂ। ਸਾਰੀਆਂ ਜਨਮ ਸਾਖੀਆਂ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹਨ। ਜਿਵੇਂ ਕਿ ਪੁਰਾਤਨ ਜਨਮ ਸਾਖੀ, ਮੋਢੀ ਮਿਹਰਬਾਨ, ਸੋਢੀ ਮਿਹਰਬਾਨ ਵਾਲੀ ਜਨਮ ਸਾਖੀ, ਭਾਈ ਬਾਲੇ ਵਾਲੀ ਜਨਮ ਸਾਖੀ, ਭਾਈ ਮਨੀ ਸਿੰਘ ਵਾਲੀ ਜਨਮ ਸਾਖੀ, ਭਾਈ ਬਿਧੀ ਚੰਦ ਵਾਲੀ ਜਨਮ ਸਾਖੀ। ਜਨਮ ਸਾਖੀ ਵਿੱਚ ਜੀਵਨ ਦੀ ਕਿਸੇ ਇੱਕ ਘਟਨਾ ਦਾ ਵਰਣਨ ਨਹੀਂ ਹੁੰਦਾ, ਸਗੋਂ ਸਮੁੱਚੇ ਜੀਵਨ ਦੀਆਂ ਘਟਨਾਵਾਂ ਦਾ ਵਰਣਨ ਹੁੰਦਾ ਹੈ।
ਅਗਲਾ ਹੈ ਸਾਖੀਆਂ। ਇਹਨਾਂ ਵਿੱਚ ਕਿਸੇ ਮਹਾਨ ਵਿਅਕਤੀ ਦੇ ਜੀਵਨ ਦੀ ਕਿਸੇ ਇੱਕ ਘਟਨਾ ਦਾ ਵਰਣਨ ਹੁੰਦਾ ਹੈ। ਇਹ ਘਟਨਾ ਅੱਖੀਂ ਦੇਖੀ ਘਟਨਾ ਹੁੰਦੀ ਹੈ। ਇਹ ਘਟਨਾ ਗੁਰੂ ਸਾਹਿਬਾਨਾਂ ਤੋਂ ਇਲਾਵਾ ਕਿਸੇ ਵੀ ਸਾਧ ਸੰਗਤ ਨਾਲ ਸੰਬੰਧਿਤ ਹੋ ਸਕਦੀ ਹੈ। ਪਰਚੀ। ਇਹ ਸ਼ਬਦ ਸੰਸਕ੍ਰਿਤ ਦੇ ਪਰਿਚਯ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਜਾਣ ਪਛਾਣ। ਇਹ ਉਹ ਸਾਹਿਤ ਰੂਪ ਹੁੰਦਾ ਹੈ ਜੋ ਕਿਸੇ ਮਹਾਨ ਵਿਅਕਤੀ ਦੇ ਉਪਦੇਸ਼ ਜਾਂ ਸਿੱਖਿਆ ਰਾਹੀਂ ਉਸ ਦਾ ਪਰਿਚੈ ਜਾਂ ਜਾਣ ਪਛਾਣ ਕਰਵਾਉਂਦਾ ਹੈ। ਇਹ ਵਿਸ਼ਲੇਸ਼ਣਾਤਮਕ ਪ੍ਰਕਿਰਤੀ ਦਾ ਧਾਰਨੀ ਹੁੰਦਾ ਹੈ। ਪਰਚੀ ਰੂਪ ਦੋ ਤਰ੍ਹਾਂ ਦੇ ਹਨ: ਪਰਚੀਆਂ ਸੇਵਾਦਾਸ ਤੇ ਪਰਚੀਆਂ ਭਾਈ ਕਨ੍ਹਈਆ ਜੀ। ਰਹਿਤਨਾਮਾ। ਇਹ ਕਿਸੇ ਵਿਸ਼ੇਸ਼ ਧਰਮ ਜਾਂ ਸੰਪਰਦਾਇ ਦੇ ਲੋਕਾਂ ਦੇ ਜੀਵਨ ਢੰਗ ਨੂੰ ਨਿਯੰਤਰਿਤ ਕਰਦਾ ਹੈ। ਇਸ ਵਿੱਚ ਧਾਰਮਿਕ ਰਹਿਣੀ ਬਹਿਣੀ ਬਾਰੇ ਦਿਸ਼ਾ ਨਿਰਦੇਸ਼ ਹੁੰਦੇ ਹਨ। ਰਹਿਤਨਾਮਾ ਦੇ ਦੋ ਰੂਪ ਹਨ: ਪ੍ਰੇਮ ਸੁਮਾਰਗ ਗ੍ਰੰਥ, ਸੁਧਾਰਮ ਮਾਰਗ ਗ੍ਰੰਥ। ਪੱਕੀ ਰੋਟੀ ਭਾਵ ਖੁਰਦ। ਹੁਕਮਨਾਮਾ। ਇਹ ਆਦੇਸ਼ਮਈ ਸ਼ੈਲੀ ਵਿੱਚ ਹੁੰਦਾ ਹੈ। ਇਹ ਅਜਿਹੇ ਪੱਤਰ ਹੁੰਦੇ ਹਨ ਜਿਨ੍ਹਾਂ ਵਿੱਚ ਕੋਈ ਸੂਚਨਾ ਦਿੱਤੀ ਹੁੰਦੀ ਸੀ ਜਾਂ ਫਿਰ ਕੋਈ ਫਰਮਾਇਸ਼ ਕੀਤੀ ਹੁੰਦੀ ਸੀ। ਇਹਨਾਂ ਤੋਂ ਸਾਨੂੰ ਸਿੱਖਾਂ ਦੀ ਸਮਾਜਿਕ, ਆਰਥਿਕ ਤੇ ਧਾਰਮਿਕ ਸਥਿਤੀ ਬਾਰੇ ਜਾਣਕਾਰੀ ਮਿਲਦੀ ਹੈ। ਇਹ ਸ੍ਰੀ ਗੁਰੂ ਹਰਗੋਬਿੰਦ ਜੀ ਤੋਂ ਸ਼ੁਰੂ ਹੁੰਦੇ ਹਨ। ਸੁਖਨ ਤੇ ਬਚਨ। ਇਹ ਸੰਖੇਪ ਵਾਰਤਕ ਰੂਪ ਹੈ। ਇਹ ਇੱਕ ਜਾਂ ਦੋ ਸਤਰਾਂ ਦੇ ਹੁੰਦੇ ਹਨ। ਇਹ ਜੀਵਨ ਦਾ ਸਾਰ ਤੱਤ ਪੇਸ਼ ਕਰਦੇ ਹਨ। ਇਹ ਪ੍ਰਸ਼ਨ ਉੱਤਰ ਦੇ ਰੂਪ ਵਿੱਚ ਹੁੰਦੇ ਹਨ। ਬਚਨ ਹਿੰਦੂ ਸਾਧਾਂ ਨਾਲ ਸੰਬੰਧਿਤ ਹੁੰਦੇ ਹਨ। ਸੁਖਨ ਮੁਸਲਮਾਨ ਫਕੀਰਾਂ ਨਾਲ ਸੰਬੰਧਿਤ ਹੁੰਦੇ ਸਨ। ਸਾਰ। ਔਖੀਆਂ ਧਾਰਮਿਕ ਰਚਨਾਵਾਂ ਬਾਰੇ ਦੱਸਿਆ ਜਾਂਦਾ ਸੀ। ਸਾਰ ਰੂਪ ਦੋ ਹਨ: ਗੀਤਾ ਸਾਰ ਤੇ ਵਿਵੇਕ ਸਾਰ। ਟੀਕਾ ਤੇ ਪਰਮਾਰਥ। ਟੀਕਾ ਤੇ ਪਰਮਾਰਥ ਇੱਕੋ ਸ਼੍ਰੇਣੀ ਵਿੱਚ ਆਉਂਦੇ ਹਨ। ਟੀਕਾ ਸ਼ਬਦ ਦੀ ਉਤਪਤੀ ਸੰਸਕ੍ਰਿਤ ਭਾਸ਼ਾ ਦੀ ਟੀਕ ਧਾਤੂ ਤੋਂ ਹੋਈ ਹੈ। ਇਸ ਦੇ ਅਰਥ ਹਨ ਕਿਸੇ ਵਸਤੂ ਜਾਂ ਤੱਥ ਦਾ ਬੋਧ ਅਥਵਾ ਪ੍ਰਕਾਸ਼ਨ ਕਰਵਾਉਣ ਵਾਲਾ ਵਾਕ ਸਾਧਨ। ਇਸ ਵਿੱਚ ਕਠਿਨ ਲਿਖਤਾਂ ਦੇ ਅਰਥਾਂ ਨੂੰ ਦੱਸਿਆ ਜਾਂਦਾ ਹੈ। ਗੋਸ਼ਟ। ਗੋਸ਼ਟ ਦਾ ਮੂਲ ਰੂਪ ਗੱਲਬਾਤ ਅਰਥਾਤ ਵਾਰਤਾਲਾਪ ਵਾਲਾ ਹੁੰਦਾ ਹੈ। ਗੋਸ਼ਟ ਵਿੱਚ ਦੋ ਧਿਰਾਂ ਦੀ ਮੌਜੂਦਗੀ ਹੁੰਦੀ ਹੈ। ਦੋਵੇਂ ਧਿਰਾਂ ਸਕਿਰਿਆ ਰੂਪ ਵਿੱਚ ਭਾਗ ਲੈਂਦੀਆਂ ਹਨ। ਇਸ ਵਿੱਚ ਰਹੱਸਵਾਦੀ ਅਨੁਭਵਾਂ ਨੂੰ ਛੋਟੇ-ਛੋਟੇ ਭਾਗਾਂ ਵਿੱਚ ਵੰਡ ਕੇ ਪ੍ਰਸ਼ਨੋੱਤਰੀ ਰੂਪ ਵਿੱਚ ਤਰਕ ਸਹਿਤ ਦਰਸਾਇਆ ਜਾਂਦਾ ਹੈ। ਇਹ ਸਨ ਮੱਧਕਾਲੀ ਵਾਰਤਕ ਦੇ ਰੂਪ। ਹੁਣ ਆਪਾਂ ਪੜ੍ਹਨ ਜਾ ਰਹੇ ਹਾਂ ਆਧੁਨਿਕ ਕ੍ਰਾਂਤੀ ਕਾਲ ਦੀ ਵਾਰਤਕ। ਸਾਲ 1950 ਤੋਂ 19 1850 ਤੋਂ 1950 ਤੱਕ ਪੰਜਾਬ ਦੀਆਂ ਸਾਰੀਆਂ ਇਤਿਹਾਸਿਕ, ਸਮਾਜਿਕ ਤੇ ਆਰਥਿਕ ਸਥਿਤੀਆਂ ਇੱਕ ਵੱਡੇ ਪਰਿਵਰਤਨ ਵਿੱਚੋਂ ਗੁਜ਼ਰ ਰਹੀਆਂ ਸਨ, ਕਿਉਂਕਿ 1850 ਤੋਂ ਬਾਅਦ ਅੰਗਰੇਜ਼ ਇੱਥੇ ਪੂਰੀ ਤਰ੍ਹਾਂ ਕਾਬਜ਼ ਹੋ ਗਏ ਸਨ।
ਸ਼ਰਧਾ ਰਾਮ ਫਿਲੌਰੀ ਦੀਆਂ ਦੋ ਵਾਰਤਕ ਪੁਸਤਕਾਂ ਪੰਜਾਬੀ ਬਾਤਚੀਤ ਅਤੇ ਸਿੱਖਾਂ ਦੇ ਰਾਜ ਦੀ ਵਿੱਥਿਆ ਇਸ ਵੱਡੇ ਪਰਿਵਰਤਨ ਦੀਆਂ ਸੂਚਕ ਹਨ। ਇਸ ਤੋਂ ਇਲਾਵਾ ਬਿਹਾਰੀ ਲਾਲ ਪੁਰੀ, ਬਿਸ਼ਨ ਦਾਸ ਪੁਰੀ, ਗਿਆਨੀ ਦਿੱਤ ਸਿੰਘ, ਗੁਰਮੁਖ ਸਿੰਘ, ਗੰਡਾ ਸਿੰਘ, ਬਾਬਾ ਬੁੱਧ ਸਿੰਘ ਇਸ ਦੌਰ ਦੇ ਪ੍ਰਮੁੱਖ ਵਾਰਤਕਾਰ ਹਨ। ਹੁਣ ਆਪਾਂ ਪੜ੍ਹਾਂਗੇ ਆਧੁਨਿਕ ਪੰਜਾਬੀ ਵਾਰਤਕ ਬਾਰੇ। ਪੰਜਾਬੀ ਵਾਰਤਕ ਦਾ ਆਧੁਨਿਕ ਕਾਲ 1900 ਈਸਵੀ ਤੋਂ ਵਰਤਮਾਨ ਤੱਕ ਨਿਸ਼ਚਿਤ ਕੀਤਾ ਜਾਂਦਾ ਹੈ। ਆਧੁਨਿਕ ਪੰਜਾਬੀ ਵਾਰਤਕ ਵਿੱਚ ਮਿਲਦੇ ਪ੍ਰਮੁੱਖ ਰੂਪ ਆਕਾਰ ਹਨ। ਨਿਬੰਧ। ਨਿਬੰਧ ਆਧੁਨਿਕ ਵਾਰਤਕ ਸਾਹਿਤ ਦਾ ਸਭ ਤੋਂ ਵੱਧ ਵਿਕਸਿਤ ਅਤੇ ਸੁਧਰਿਆ ਰੂਪ ਹੈ। ਸਾਹਿਤ ਦੇ ਰੂਪ ਵਜੋਂ ਨਿਬੰਧ ਦਰਮਿਆਨੇ ਜਿਹੇ ਆਕਾਰ ਦੀ ਗੱਦ ਵਿੱਚ ਕੀਤੀ ਗਈ ਅਜਿਹੀ ਰਚਨਾ ਹੁੰਦੀ ਹੈ, ਜੋ ਕਿਸੇ ਵਿਸ਼ੇ ਬਾਰੇ ਸਰਸਰੀ ਜਿਹੇ ਢੰਗ ਨਾਲ ਝਾਤੀ ਪਵਾਉਣ ਦਾ ਯਤਨ ਕਰਦੀ ਹੈ। ਨਿਬੰਧ ਅਕਸਰ ਵਿਚਾਰ ਪ੍ਰਧਾਨ ਸੰਗਠਿਤ ਕਿਸਮ ਦੀ ਰਚਨਾ ਹੁੰਦੀ ਹੈ। ਬਣਤਰ ਪੱਖੋਂ ਨਿਬੰਧ ਦੋ ਕਿਸਮ ਦਾ ਹੁੰਦਾ ਹੈ, ਰਸਮੀ ਅਤੇ ਗੈਰ ਰਸਮੀ। ਪਹਿਲੀ ਸ਼੍ਰੇਣੀ ਵਿੱਚ ਵਿਸ਼ਾ ਪ੍ਰਧਾਨ ਹੁੰਦਾ ਹੈ। ਦਾਰਸ਼ਨਿਕ, ਵਿਗਿਆਨਿਕ ਤੇ ਜੀਵਨ ਤੱਥਾਂ ਨਾਲ ਭਰੇ ਲੇਖ, ਉਹ ਇਤਿਹਾਸਕ ਹੋਣ ਜਾਂ ਸੂਚਨਾ ਮੂਲਕ, ਸਾਰੇ ਦੇ ਸਾਰੇ ਇਸ ਘੇਰੇ ਵਿੱਚ ਆਉਂਦੇ ਹਨ। ਦੂਜੀ ਸ਼੍ਰੇਣੀ ਵਿੱਚ ਲੇਖਕ ਦੀ ਸ਼ਖਸੀਅਤ ਸ਼ਾਮਿਲ ਹੁੰਦੀ ਹੈ। ਇਹ ਸਾਹਿਤਿਕ ਕਿਸਮ ਦੇ ਲੇਖ ਹੁੰਦੇ ਹਨ। ਇਹਨਾਂ ਦੀਆਂ ਅੱਗੋਂ ਹੋਰ ਵੀ ਸ਼੍ਰੇਣੀਆਂ ਹੋ ਸਕਦੀਆਂ ਹਨ। ਸਫ਼ਰਨਾਮਾ। ਇਸ ਵਿੱਚ ਯਾਤਰਾ ਦਾ ਹਾਲ ਦਿਲਚਸਪ ਢੰਗ ਨਾਲ ਬਿਆਨ ਕੀਤਾ ਜਾਂਦਾ ਹੈ। ਸਫ਼ਰਨਾਮਾ ਲਿਖਣਾ ਕਠਿਨ ਕਾਰਜ ਹੈ। ਸਫ਼ਰਨਾਮਾ ਲੇਖਕ ਇੱਕ ਪਾਸੇ ਤਾਂ ਵਾਰਤਕ ਦੇ ਗੁਣਾਂ ਨੂੰ ਧਿਆਨ ਵਿੱਚ ਰੱਖਦਾ ਹੈ, ਦੂਜੇ ਪਾਸੇ ਜਿਸ ਸਥਾਨ ਦੀ ਯਾਤਰਾ ਕਰਦਾ ਹੈ, ਉਸ ਸਥਾਨ ਦੇ ਲੋਕਾਂ ਦੀ ਭਾਸ਼ਾ, ਸੋਚ, ਪਹਿਰਾਵਾ, ਵਿਚਾਰਾਂ ਦਾ ਮੁਲਾਂਕਣ ਵੀ ਕਰਦਾ ਹੈ। ਲਾਲ ਸਿੰਘ ਕਮਲਾ ਕਾਲੀ ਦਾ ਮੇਰਾ ਰੂਸੀ ਸਫ਼ਰਨਾਮਾ, ਬਲਰਾਜ ਸਾਹਨੀ ਦਾ ਮੇਰਾ ਪਾਕਿਸਤਾਨੀ ਸਫ਼ਰਨਾਮਾ ਪੰਜਾਬੀ ਸਫ਼ਰਨਾਮਾ ਸਾਹਿਤ ਵਿੱਚ ਅਦੁੱਤੀ ਰਚਨਾਵਾਂ ਹਨ। ਡਾਇਰੀ। ਡਾਇਰੀ ਨਿਰੋਲ ਨਿੱਜੀ ਰੰਗਤ ਵਾਲਾ ਸਾਹਿਤ ਰੂਪ ਹੈ। ਜਦੋਂ ਕੋਈ ਵਿਅਕਤੀ ਤਾਰੀਖ, ਈਸਵੀ, ਸੰਮਤ ਤੇ ਸਮਾਂ ਦੱਸਦਾ ਹੋਇਆ ਘਟਨਾਵਾਂ ਨੂੰ ਉਸੇ ਤਰਤੀਬ ਵਿੱਚ ਪੇਸ਼ ਕਰਦਾ ਹੈ, ਜਿਸ ਤਰਤੀਬ ਵਿੱਚ ਉਹ ਜੀਵਨ ਪ੍ਰਕਿਰਿਆ ਦੌਰਾਨ ਵਾਪਰ ਰਹੀਆਂ ਹਨ, ਤੇ ਉਹਨਾਂ ਘਟਨਾਵਾਂ ਨਾਲ ਲੇਖਕ ਦਾ ਨਿਕਟਵਰਤੀ ਸੰਬੰਧ ਹੁੰਦਾ ਹੈ। ਜੀਵਨੀ। ਜੀਵਨੀ ਦਾ ਅਰਥ ਹੈ ਜੀਵਨ ਦਾ ਕਲਾਤਮਿਕ ਬਿਰਤਾਂਤ। ਜਦੋਂ ਕਿਸੇ ਵਿਅਕਤੀ ਵਿਸ਼ੇਸ਼ ਦੇ ਸਮੁੱਚੇ ਜੀਵਨ ਨੂੰ ਕੋਈ ਦੂਸਰਾ ਵਾਰਤਕ ਰੂਪ ਵਿੱਚ ਪ੍ਰਗਟ ਕਰਦਾ ਹੈ, ਤਾਂ ਜੀਵਨੀ ਸਾਹਿਤ ਰੂਪ ਹੋਂਦ ਵਿੱਚ ਆਉਂਦਾ ਹੈ। ਸਵੈ ਜੀਵਨੀ। ਸਵੈ ਜੀਵਨੀ ਲੇਖਕ ਦਾ ਆਪਣੇ ਆਪ ਲਿਖਿਆ ਜੀਵਨ ਬਿਰਤਾਂਤ ਹੁੰਦਾ ਹੈ। ਸਵੈ ਜੀਵਨੀ ਦਾ ਅਰਥ ਹੈ ਖੁਦ, ਜੀਵਨੀ ਦਾ ਅਰਥ ਸਵੈ ਜੀਵਨੀ ਦਾ ਸਵੈ ਦਾ ਅਰਥ ਹੈ ਖੁਦ, ਜੀਵਨੀ ਦਾ ਅਰਥ ਹੈ ਜੀਵਨ ਬਿਰਤਾਂਤ। ਸਵੈ ਜੀਵਨੀ ਆਪ ਬੀਤੀ ਹੁੰਦੀ ਹੈ, ਜਿਸ ਨੂੰ ਲੇਖਕ ਆਪਣੇ ਸ਼ਬਦਾਂ ਵਿੱਚ ਬਿਆਨ ਕਰਦਾ ਹੈ।
ਰੇਖਾ ਚਿੱਤਰ। ਰੇਖਾ ਚਿੱਤਰ ਆਧੁਨਿਕ ਰੂਪਾਂ ਵਿੱਚ ਅਸਲੋਂ ਹੀ ਵਿਲੱਖਣ ਰੂਪ ਵਿਧਾ ਹੈ। ਇਸ ਵੰਨਗੀ ਦੀ ਵਾਰਤਕ ਵਿੱਚ ਕਿਸੇ ਸ਼ਖ਼ਸ ਦਾ ਅਕਸ ਪੂਰੀ ਤਰ੍ਹਾਂ ਪੇਸ਼ ਹੁੰਦਾ ਹੈ। ਸੰਬੰਧਿਤ ਸ਼ਖ਼ਸੀਅਤ ਦੇ ਲੁਕੇ ਛਿਪੇ ਪੱਖ ਰੇਖਾ ਚਿੱਤਰ ਰਾਹੀਂ ਹੀ ਪੇਸ਼ ਹੁੰਦੇ ਹਨ। ਪੰਜਾਬੀ ਵਿੱਚ ਬਲਵੰਤ ਗਾਰਗੀ ਦੇ ਨਿੰਮ ਦੇ ਪੱਤੇ, ਸੁਰਮੇ ਵਾਲੀ ਅੱਖ, ਕੌਡੀਆਂ ਵਾਲਾ ਸੱਪ ਤੇ ਹੁਸੀਨ ਚਿਹਰੇ ਇਸ ਦੀ ਚੰਗੀ ਉਦਾਹਰਣ ਹਨ। ਸੰਸਮਰਨ। ਯਾਦਾਂ ਦੇ ਸਹਾਰੇ ਜਾਂ ਯਾਦਾਂ ਨਾਲ ਸੰਬੰਧਿਤ ਵਾਰਤਕ ਰੂਪ ਨੂੰ ਸੰਸਮਰਨ ਕਿਹਾ ਜਾਂਦਾ ਹੈ। ਡਾਇਰੀ ਸ਼ੈਲੀ ਵਿੱਚ ਲਿਖੀ ਇਹ ਵਾਰਤਕ ਜੀਵਨੀ, ਨਿਬੰਧ ਜਾਂ ਰੇਖਾ ਚਿੱਤਰ ਨਾਲੋਂ ਵੱਖਰੀ ਸ਼ੈਲੀ ਵਿੱਚ ਤਾਂ ਜਾਂਦੀ ਹੈ, ਪਰੰਤੂ ਪੰਜਾਬੀ ਵਿੱਚ ਕੋਈ ਵਾਰਤਕ ਲੇਖਕ ਸੰਸਮਰਨ ਲੇਖਕ ਵਜੋਂ ਮਾਨਤਾ ਪ੍ਰਾਪਤ ਨਹੀਂ ਕਰ ਸਕਿਆ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।